ਰਸਤੇ ਬਾਬਾ ਜੀ, ਬਾਬਾ ਜੀ ਇੰਨੀ ਕਿਰਪਾ ਕਰੋ ਕਿ ਮੈਂ ਆਪਣੇ ਮੰਮੀ ਪਾਪਾ ਦੀ ਹਮੇਸ਼ਾ ਸੇਵਾ ਕਰ ਸਕਾਂ, ਉਹਨਾਂ ਨੂੰ ਖੁਸ਼ ਰੱਖ ਸਕਾਂ। ਬਾਬਾ ਜੀ ਇੱਥੇ ਬਿਲਕੁਲ ਜੀ ਨਹੀਂ ਲੱਗਦਾ ਤੇ ਨਾਮਦਾਨ ਦੀ ਬਖਸ਼ਿਸ਼ ਕਰੋ ਬਾਬਾ ਜੀ। ਬਾਬਾ ਜੀ, ਇੱਕ ਕੁਐਸਚਨ ਹੈ ਕਿ ਹਮੇਸ਼ਾ ਸਾਨੂੰ ਬਿਲਡਿੰਗਸ ਵਗੈਰਾ ਨੂੰ ਮੱਥਾ ਟੇਕਣਾ ਚਾਹੀਦਾ ਹੈ? ਜਿੱਥੇ ਲਾਈਕ ਜਿਵੇਂ ਇੱਕ ਅਜ਼ੰਪਸ਼ਨ ਬਣਾਈ ਗਈ ਹੈ, ਕਾਫੀ ਸਮੇਂ ਤੋਂ ਸੁਣਦੇ ਆ ਰਹੇ ਹਾਂ ਕਿ ਜੋ ਨਾਮ ਘਰ ਪੁਰਾਣਾ ਹੈ ਕਿ ਉਹਦੇ ਉਹਨੂੰ ਕਾਫੀ ਸੰਗਤ ਮੱਥਾ ਟੇਕਦੀ ਹੈ, ਕਈ ਵਾਰ ਹੱਥ ਵੀ ਜੋੜਦੀ ਹੈ, ਤੇ ਜਾਂ ਉਸ ਦੀਆਂ ਪੰਜ ਮੰਜ਼ਿਲਾਂ ਬਣੀਆਂ, ਕਿ ਉਹ ਅੰਦਰਲੀ ਚੀਜ਼ ਨੂੰ ਦਰਸਾਉਂਦਾ ਹੈ?
ਬੜਾ ਚੰਗੀ ਭਲੀ ਬਿਲਡਿੰਗ ਹੈ, ਤੁੜਵਾਉਂਗੇ ਤੁਸੀਂ ਉਹਨੂੰ ਵੀ। ਹਾਂ, ਮੱਥੇ ਟੇਕ ਕੇ ਤਾਂ ਮੈਂ ਉਹੀ ਤੋੜ ਦੇਣੀ ਹੈ। ਕਾਹਨੂੰ ਤੁਸੀਂ ਐਂ ਕਰਦੇ ਹੋ ਬੇਟਾ? ਦੇਖੋ, ਮਾਲਿਕ ਦਾ ਜਿਹੜਾ ਸੱਚਾ ਬੇਟਾ ਸਥਾਨ ਹੈ, ਉਹ ਤਾਂ ਅੰਦਰ ਹੈ ਨਾ। ਹਰੀ ਮੰਦਿਰ ਇਹ ਸਰੀਰ ਹੈ, ਨਹੀਂ?
ਹਾਂਜੀ।
ਤਾਂ ਫਿਰ ਆਪਾਂ ਬਾਹਰ ਕਿਉਂ ਕਿਸੇ ਚੀਜ਼ ਨੂੰ ਮੱਥਾ ਟੇਕਦੇ ਹਾਂ ਬੇਟਾ? ਹੁਣ ਮਹਾਰਾਜ ਜੀ ਨੇ ਬਣਾਇਆ ਸੀ, ਆਪ ਸਾਡੇ ਸਹੂਲੀਅਤ ਵਾਸਤੇ ਬਣਾਇਆ ਸੀ ਕਿ ਬਹਿ ਕੇ ਸਤਸੰਗ ਸੁਣ ਸਕੀਏ। ਬਾਅਦ ਵਿੱਚ ਛੋਟਾ ਪੈ ਗਿਆ, ਨਾਮ ਦੇਣਾ ਸ਼ੁਰੂ ਕਰਤਾ ਉਹਦੇ ਵਿੱਚ। ਹੁਣ ਕਿਹੜੇ ਕਿਹੜੇ ਬਿਲਡਿੰਗ ਨੂੰ ਆਪਾਂ ਮੱਥਾ ਟੇਕਾਂਗੇ ਬੇਟਾ? ਸੋ ਬੇਟਾ, ਇੱਟਾਂ ਪੱਥਰਾਂ 'ਚ ਨਹੀਂ ਰੱਖਿਆ ਕੁਛ, ਤੁਹਾਡੇ ਅੰਦਰ ਹੈ ਸਾਰਾ ਕੁਛ। ਸਭ ਕੁਝ ਘਰ ਮੇਂ ਬਾਹਰ ਨਹੀਂ, ਬਾਹਰ ਢੂੰਡੇ ਸੋ ਭਰਮ ਭੁਲਾਈ।
ਬਸ ਬਾਬਾ ਜੀ, ਦਇਆ ਮਿਹਰ ਕਰੋ।